ਹਾਂਜੀ ਦੋਸਤੋ, ਸਾਰੇ ਹੀ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਦੋਸਤੋ, ਅਸੀਂ ਗੱਲ ਕਰਦੇ ਹਾਂ ਪ੍ਰਾਈਵੇਟ ਲਿਮਟਿਡ ਕੰਪਨੀ ਸਨਰਾਈਜ ਇੰਟਰਪ੍ਰਾਈਜ਼ ਗਾਗੋਵਾਲ। ਦੋਸਤੋ, ਅੱਜ ਆਪਾਂ ਪਹੁੰਚੇ ਹੈਗੇ ਪਿੰਡ ਬਿਰਕ। ਬਿਰਕ ਆਪਾਂ ਇੱਥੇ ਦੋਸਤੋ 7.5 HP motor, solar motor ਦਾ ਪ੍ਰੋਜੈਕਟ ਆ ਜਿਹੜਾ ਆਪਾਂ ਲਾਇਆ ਹੋਇਆ ਹੈਗਾ। ਦੋਸਤੋ, ਇੱਥੇ ਆਪਾਂ ਸਟੈਂਡ ਆ ਜਿਹੜਾ ਲਾਇਆ ਹੋਇਆ ਹੈਗਾ, ਚਾਰ ਖਿੱਚਾਂ ਦੇ ਵਿੱਚ ਲਾਇਆ ਹੋਇਆ ਹੈਗਾ, ਪੂਰਾ ਹੈਵੀ ਦੇ ਵਿੱਚ ਲਾਇਆ ਹੋਇਆ ਹੈਗਾ। ਪੈਨਲ ਆ ਦੋਸਤੋ ਇੱਥੇ ਆਪਾਂ ਜਿਹੜਾ ਲਾਇਆ ਹੋਇਆ ਹੈਗਾ, ਲੁਬੀ ਕੰਪਨੀ ਦਾ ਪੈਨਲ ਲਾਇਆ ਹੋਇਆ ਹੈਗਾ, 545 ਵਾਟ ਦੇ ਨਾਲ ਲਾਇਆ ਹੋਇਆ ਹੈਗਾ। ਲੌਕ ਨਟ ਦੇ ਨਾਲ ਆਪਾਂ ਇਹ ਜਿਹੜਾ ਪੈਨਲ ਲਾਇਆ ਹੋਇਆ ਹੈਗਾ। ਦੋਸਤੋ, ਜਿਹੜਾ ਸੀ ਚੈਨਲ ਆ ਪੂਰਾ ਹੈਵੀ ਦੇ ਵਿੱਚ ਲਾਇਆ ਹੋਇਆ ਹੈਗਾ। ਦੋਸਤੋ, ਆਪਾਂ ਇੱਥੇ ਜਿਹੜੀ ਡਰਾਈਵ ਆ ਆਪਾਂ ਲਾਈ ਹੋਈ ਹੈਗੀ, ਇੱਥੇ ਵਿੱਚੀ ਕੰਪਨੀ ਦੀ ਡਰਾਈਵ ਆ ਜਿਹੜੀ ਲਾਈ ਹੋਈ ਹੈਗੀ, ਵਿੱਚੀ ਕੰਪਨੀ ਦੀ ਡਰਾਈਵ ਲਾਈ ਹੋਈ ਹੈ ਦੋਸਤੋ। ਇਹ ਮੋਟਰ ਨੂੰ ਹੁਣ ਇਸ ਸਮੇਂ 42 ਦੀ ਫ੍ਰੀਕੁਐਂਸੀ ਦੇ ਉੱਤੇ ਮੋਟਰ ਨੂੰ ਰਨ ਕਰ ਰਹੀ ਹੈਗੀ। ਤੁਸੀਂ ਦੇਖ ਸਕਦੇ ਹੋਗੇ 42 ਦੀ ਫ੍ਰੀਕੁਐਂਸੀ ਤੇ, 42 ਦੀ ਫ੍ਰੀਕੁਐਂਸੀ ਦੇ ਉੱਤੇ ਮੋਟਰ ਨੂੰ ਰਨ ਕਰ ਰਹੀ ਹੈ। ਤੁਹਾਨੂੰ ਪਾਣੀ ਹੈ ਜਿਹੜਾ ਆਪਾਂ ਦਿਖਾਉਣੇ ਹੈਗੇ, ਪਾਣੀ ਹੈ ਜਿਹੜਾ ਤੁਹਾਨੂੰ ਦਿਖਾਉਣੇ ਆ ਦੋਸਤੋ। ਦੋਸਤੋ, ਇਹ ਜਿਹੜੀ ਮੋਟਰ ਹੈ ਪਹਿਲਾਂ ਪਾਈ ਹੋਈ ਸੀਗੀ ਤੇ ਪਾਣੀ ਤੁਸੀਂ ਦੇਖ ਸਕਦੇ ਹੋਗੇ। ਪਾਣੀ ਤੁਹਾਨੂੰ ਕਿਵੇਂ ਲੱਗਾ ਕਮੈਂਟਾਂ ਦੇ ਵਿੱਚ ਜਰੂਰ ਦੱਸੋ ਜੀ। ਵੀਡੀਓ ਲਾਈਕ ਸ਼ੇਅਰ ਜਰੂਰ ਕਰੋ ਜੀ। ਹੋਰ ਸੋਲਰ ਜਾਣਕਾਰੀ ਲਈ ਸਾਡੇ ਪੇਜ ਨੂੰ ਕਰ ਲਓ ਫੋਲੋ ਜੀ। ਸਕਰੀਨ ਤੇ ਦਿੱਤੇ ਗਏ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ।